ਕੁਝ ਜਦੋਂ ਆਪਾਂ ਲਗਾਤਾਰ ਪਾਦੇ ਰਹੇ ਨੇ ਫਿਰ ਕੱਪੜੇ ਤੋਂ ਕਈ ਵਾਰ ਮਨ ਆਕ ਜਾਂਦੇ ਆ ਆਪਾਂ ਨਵਾਂ ਕੱਪੜਾ ਫਿਰ ਕੋਸ਼ਿਸ਼ ਕਰਦੇ ਆ ਕਿ ਨਵਾਂ ਟਰਾਈ ਕਰੀਏ ਕਈ ਵਾਰ ਨਵੇਂ ਕੱਪੜੇ ਤੋਂ ਫਿਰ ਧੱਫੜ ਹੋ ਜਾਂਦੇ ਤੁਸੀਂ ਤੇ ਫਿਰ ਛੇਤੀ ਨਾਲ ਨਹੀਂ ਦੇਦੇ ਇੱਕ ਹਫਤਾ ਦਾਦਿਆਂ ਫਿਰ ਦਵਾਈ ਲਾ ਕੇ ਪੂਰਾ ਹਫਤਾ ਹਕਿੰਦੇ ਦੇ ਗੁਰਕਦੇ ਰਹਿੰਦੇ ਗੁਰਕਦੇ ਰਹਿੰਦੇ ਉਹ ਪੁਰਾਣੇ ਹੀ ਫਿਰ ਕੱਪੜੇ ਤੇ ਆ ਜਾਂਦੇ ਸੋ ਗੱਲ ਇਹ ਹੈ ਜਿਹੜੀਆਂ ਰਵਾਇਤੀ ਪਾਤੀਆਂ ਤੁਸੀਂ ਸਾਰੇ ਦੋਸਤਾਂ ਦੇ ਵੇਖੋ ਥੋੜੀ ਦੇਰ ਵਾਸਤੇ ਨਵੀਆਂ ਪਾਰਟੀਆਂ ਹੁੰਦੀਆਂ ਬਟ ਨਵੀਆਂ ਪਾਰਟੀਆਂ ਜੋ ਕੁਝ ਪ੍ਰੋਮਿਸ ਕਰਦੀਆਂ ਤੇ ਜੋ ਪ੍ਰੋਮਿਸ ਕਰਕੇ ਉਹਨਾਂ ਨੂੰ ਸਿਰੇ ਚੜ੍ਹਣਾ ਉਹ ਬੜੀ ਮੁਸ਼ਕਲ ਹੁੰਦਾ ਹੈ ਦੇਖੋ ਮੈਂ ਵੀ ਤੁਹਾਡਾ ਦਾਸ ਚਾਰ ਮੁੱਖ ਮੰਤਰੀਆਂ ਨਾਲ ਪੰਜਾਬ ਦਾ ਸੇਵਾਦਾਰ ਨਹੀਂ ਸਾਬ ਬਿਆਨ ਸਿੰਘ ਤੋਂ ਲੈ ਕੇ ਸਰਚਰਨ ਸਿੰਘ ਬਰਾੜ ਸਰਦਾਰਨੀ ਭੱਟਕਣ ਤੇ ਕੈਪਟਨ ਅਮਰ ਸਿੰਘ ਜਿਹੜੇ ਬੰਦੇ ਪਹਿਲੀ ਵਾਰ ਕਦੀ ਸਰਪੰਚ ਵੀ ਨਹੀਂ ਸਮਝਦੇ ਉਹਨੂੰ ਜਦੋਂ ਅਸੀਂ ਐਮਐਲਏ ਬਣਾਉਂਦੇ ਆ ਆ ਪਹਿਲੀ ਤੇ ਮੈਂ ਕਹਿੰਦਾ ਰਿਹਾ ਉੱਥੇ ਐ ਫਿਰਦੇ ਸੀ ਜਿਹੜਾ ਤਰਨਤਾਰ ਤੇ ਗੁਆਚੀਆਂ گاਵਾ ਫਿਰਦੀਆਂ ਆ ਜੋ ਮੇਲਾ ਲੱਗਦਾ ਉਹ ਮੇਲਾ ਤਰਨਤਾਰ ਦੇ ਪੁਰਾਣੇ ਟਾਈਮ ਤੇ ਤੇ ਕਈ ਵਾਰ ਗਾਹ ਜਾਂ ਮੱਝ ਦਾ ਰਸਾ ਖੋਲ ਜਾਂਦਾ ਸੀ ਤੇ ਵਿਚਾਰੀਆਂ ਮੂੰਹ ਚੋਕ ਚੋਕੇ ਡੇਗਦੀਆਂ ਸੀ ਮਾਲਕ ਨੂੰ ਢੀਕਦੀਆਂ ਸੀ ਓਏ ਇਹ ਤੇ ਵਿਚਾਰੇ ਐਮਐਲਏ ਵਿਧਾਨ ਸਭਾ ਚ ਐ ਫਿਰਦੇ ਬੜੇ ਸ਼ੌਕਦਾਰ ਕਈ ਕਿਸਮ ਦੇ ਤੁਹਾਨੂੰ ਪਤਾ ਬੰਦੇ ਬਾਣਾਏ ਕਈ ਪਹਿਲੇ ਦਿਨ ਸਾਈਕਲ ਤੇ ਆ ਕੇ ਦੂਜੇ ਦਿਨ ਫਿਰ ਲੈਂਡ ਗ੍ਰੂਜ਼ ਉੱਤੇ ਆ ਕੇ ਲੈਂਡ ਕੂਜ਼ਰ ਵੀ ਆ ਤੁਜੀ ਫੋਰਡ ਐਂਡ ਐਵਲ ਤੇ ਆ ਕੇ ਗੱਡੀਆਂ ਤੇ ਪਹਿਲੇ ਐਲਾਨ ਕਰ ਦਿੱਤਾ ਜਿੰਨਾ ਚਿਰ ਅਸੀਂ ਰਵਾਂਗੇ ਅਸੀਂ ਇੱਕ ਦਿਨ ਵੀ ਤਨਖਾਹ ਨਹੀਂ ਲਵਾਂਗੇ ਰੁਪਈਆ ਲਿਆ ਕਰਾਂਗੇ ਦੂਜੇ ਮਹੀਨੇ ਵੇਖਾ ਟੀ.ਏ.ਡੀ.ਏ ਵੀ ਲੈਂਦੇ ਹਾਂ ਸਰ ਹੁਣ ਕੀਤੇ ਸਾਥ ਚਾਜੇ ਹੁਣ ਸਾਰਾ ਕੁਝ ਹੁਣ ਤੁਸੀਂ ਇਹਨਾਂ ਦਾ ਵੇਖ ਲਓ ਕੋਈ ਓਲਾ ਨਹੀਂ ਮੇਰੇ ਆ ਮੈਂ ਪਰਮਾਤਮਾ ਨੂੰ ਹਜ਼ਰ ਨਾਜ਼ਰ ਕਰਕੇ ਅੱਜ ਇਸ ਅੱਗੇ ਗੰਦਾਸ ਰਸਾ ਯਾਦਵੰਦ ਸਿੰਘ ਜੀ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ 4 ਸਾਲ ਮੇਰੇ ਏਰੀਆ 'ਚ ਮਾਈਨਿੰਗ ਹੋ ਰਹੀ ਸੀ ਤੁਹਾਨੂੰ ਪਤਾ ਬਲੋਧੀ ਘਰਤਾਂ ਏਰੀਆ ਇਹਨਾਂ ਨੇ ਜੁਰਤ ਰੂਪ ਕੀਤੀ ਮੇਰੇ ਏਰੀਆ 'ਚ ਮਾਈਨਿੰਗ ਕਰ ਲਈ ਹਟ ਹੁਣ ਆ ਕੇ ਇੱਕ ਕ੍ਰੈਸ਼ਰ ਦੇ ਏਰੀਆ ਸਾਰੇ 'ਚ ਇੱਕ ਕ੍ਰੈਸ਼ਰ ਸੀ ਉਹਨਾਂ ਬੰਦਿਆਂ ਨੂੰ ਪਤਾ ਸੀ ਇਹਨਾਂ ਨੇ ਕੰਮ ਨਹੀਂ ਚੱਲਣ ਦੇਣਾ ਉਹਨਾਂ ਨੇ ਦੋ ਜਿਹੜੇ ਐਮਐਲਏ ਨੇ ਸਾਡੇ ਜ਼ਿਲ੍ਹੇ ਚ ਫਰਦਾਸਪੁਰ ਉਹਨਾਂ ਤੇ ਇੱਕ ਐਮਐਲਏ ਦਾ ਹੁਣ ਹਿੱਸਾ ਦਿੱਤਾ ਸੀ ਕਿ ਦੀ 50% ਮਾਲਕ ਨੇ 50% ਹਿੱਸਾ ਦਿੱਤਾ ਉਹਨੂੰ ਗੱਲ ਕਹੀ ਕਿ ਮੈਨੂੰ ਤੇ ਇੱਥੇ ਇਹਨਾਂ ਦਾ ਮਾਈਨਿੰਗ ਹੋਣੀ ਚਾਹੀਦੀ ਫਿਰ ਦੂਈ ਕੰਮ ਆ ਰੰਬ ਲੱਗਦਾ ਅੱਜ ਤੋਂ 4 ਦਿਨ ਪਹਿਲੇ ਇਹਨਾਂ ਦਰਿਆ ਪੱਟਣਾ ਸ਼ੁਰੂ ਕਰਤਾ ਜਦੋਂ ਤੁਹਾਨੂੰ ਪਤਾ ਹੈ ਜੀ ਪੰਜਾਬ ਦੇ ਵਿੱਚ ਇਲੀਗਲ ਮਾਈਨਿੰਗ ਨਾਲ ਜੋ ਤਬਈ ਹੋਈ ਹੈ ਬੇਸਿਕਲੀ ਜ਼ਿੰਮੇਵਾਰੀ ਇਹ ਸਰਕਾਰ ਦੀ ਹੈ ਅਹ ਹੁਣ ਤੁਸੀਂ ਕਿਸੇ ਵੀ ਦਰਿਆ ਚਲੇ ਜਾਓ ਸਿੱਧੀਆਂ ਪੋਰਕ ਲਾਈਨਾਂ ਇੱਕ ਇੱਕ ਨਹੀਂ ਪਤਾ ਨਹੀਂ ਕਿੰਨੀਆਂ ਮਸ਼ੀਨਾਂ ਦਰਿਆਵਾਂ ਦੇ ਵਿੱਚ ਘੁੰਮਦੀਆਂ ਅਭਿਆਸ ਹੀ ਜੇ ਮੈਂ ਆ ਪੰਜ ਚਾਰ ਦਿਨ ਹੀ ਹੋਏ ਨੇ ਅਟਪਕੇ ਗਿਆ ਤੁਹਾਡੇ ਇੱਥੇ ਉਸ ਦਿਨ ਆ ਪਿੰਡ ਦਰਮਤਾ ਤੋਂ ਪੱਟੀ ਦੇ ਦਰਿਆਏ ਸੀ ਗਏ ਆ ਬਿਲਕੁਲ ਮੈਂ ਤਾਂ ਰਸਤੇ ਜਿਹੜਾ ਵੱਡਾ ਕੋਰਾਂ ਦਾ ਠੀਕ ਹੈ ਠੀਕ ਹਰੀਖੇ ਬਸ 20 25 ਲੱਖੀਆਂ ਅਸੀਂ ਪੋਕ ਲਾਈਨ ਮੇਰੇ ਏਰੀਏ ਵਿੱਚ ਦਰਿਆਵਾਂ ਦੇ ਵਿੱਚ ਅਜੇ ਕਾਨੂੰਨ ਹੈ ਸਰਕਾਰ ਦਾ ਕਿ ਕਿਤੇ ਵੀ ਮਾਈਨਿੰਗ ਹੋਣੀ ਹੈ ਗ੍ਰੀਨ ਟ੍ਰਿਬਿਊਨਲ ਦਾ ਇਹ ਕਹਣਾ ਹੈ ਕਿ ਇਹ ਮੈਨੂਅਲ ਮਾਈਨਿੰਗ ਹੋ ਸਕਦੀ ਮਸ਼ੀਨ ਨਾਲ ਵੀ ਕੀਤੀ ਜਾ ਸਕਦੀ ਵੱਡੀਆਂ ਮਸ਼ੀਨਾਂ ਲਾਈਏ ਤੁਸੀਂ ਇਹ ਵੇਖੋ ਮੇਰੇ 4 ਦਿਨ ਪੂਰੇ ਲੱਗੇ ਨੇ సీఎం ਮਿਨਿਸਟਰ ਨੂੰ ਚਿੱਠੀਆਂ ਚੀਫ ਸੈਕਟਰੀ ਨੂੰ ਚਿੱਠੀਆਂ ਹੋਮ ਸੈਕਟਰੀ ਨੂੰ ਲੈਟਰ ਡੀਜੀਪੀ ਨੂੰ ਚਿੱਠੀਆਂ ਡੀਸੀ ਨੂੰ ਐਸਐਸਪੀ ਨੂੰ ਡੀਆਈਜੀ ਨੂੰ ਸਾਰੇ ਅਜੇ ਤੁਹਾਨੂੰ ਪਤਾ ਤੁਹਾਡਾ ਵੀਰ ਜਿਹੜਾ ਐਨੀ ਗ ਜਾਣਦਾ ਮਾਈਨਿੰਗ ਫੇਅਰ ਬੰਦ ਕਰਵਾਈ ਮੇਰਾ ਮਤਲਬ ਮੇਰਾ ਸਾਰਾ ਜ਼ੋਰ ਇਲੀਗਲ ਮਾਈਨਿੰਗ ਬੰਦ ਕਰ ਦਿੱਤੇ ਲੱਗੇ ਪੰਜ ਟਿਪਰ ਖੜਾਏ ਦੋ ਓਕ ਔਰ ਜਿਹੜੀਆਂ ਲਾਈਨ ਕੀਤੀ ਉਹਨਾਂ ਪੋਕ ਪੋਕਲਾਈਨ ਉਹ ਓਕਲੈਨ ਜਿਹੜੀਆਂ ਉਹ ਫੜਾਈਆਂ ਦੋਆ ਦੇ ਨਾਲ ਐਕਸੀਅਨ ਮਾਈਨਿੰਗ ਨੇ ਆਪਣੇ ਓਵਰਸੀਅਰ ਕੋਲ ਲਗਾ ਕੇ ਦਿੱਤਾ ਕਿ ਅਸੀਂ ਜੀ ਤਿੰਨ ਟਿਪਰਾਂ ਵਿੱਚ ਰੇਸ਼ ਅਸੀਂ 1-1 ਲੱਖ ਜੁਰਮਾਨਾ ਦਿੱਤਾ ਉਹਨਾਂ ਮਸ਼ੀਨ ਮਸ਼ੀਨਾ ਜਿਹੜੀਆਂ ਛੱਡ ਦਿੱਤੀਆਂ ਨੇ ਐਸਐਸਪੀ ਕਹਿੰਦਾ ਸਰ ਇਹਦੇ ਤਰੀਕ ਕੋਈ ਨਹੀਂ ਸਕਦੇ ਕਹਿੰਦਾ ਮਾਈਨਿੰਗ ਦੇ ਥੱਲੇ ਆਉਂਦਾ ਸਾਰੀਆਂ ਮਸ਼ੀਨਾਂ ਚੱਲਦੀਆਂ ਸੋ ਕਹਿੰਦਾ ਮਤਲਬ ਸੀ ਇਹ ਨਾ ਕਿ ਕੀ ਆਪਾਸ ਨੂੰ ਇੱਥੇ ਜਿੰਨਾ ਮਾਲ ਇਸ ਟਾਈਮ ਲੁੱਟਿਆ ਜਾ ਰਿਹਾ ਔਰ ਚਵਨ ਸਿੰਘ ਖੁੱਲਰ ਵੇਖਿਆ ਉਹ ਮੈਂ ਉਹਨੂੰ ਸ਼ਰੀਫ ਹੀ ਸਮਝਦਾ ਮੈਂ ਸੀਰੀਅਸਲੀ ਮੈਂ ਚੰਦਾ ਬਾਕੀਆਂ ਨੂੰ ਥੋੜਾ ਬੋੜਾ ਤੰਗਾ ਔਰ ਇਹ ਸ਼ਰੀਫ ਡੀਆਈਜੀ ਦੇ ਕਰੋ ਸਾਢੇ 7 ਕਰੋੜ ਰੁਪਏ ਸਾਢੇ 7 ਕਰੋੜ ਰੁਪਏ ਲੈ ਮੈਂ ਸਾਢੇ 7 ਜਿਹੜਾ ਖੱਬੇ ਸੱਦੇ ਕਿੱਥੇ ਰੱਖਿਆ ਜਾਂ ਕਦੇ ਸੰਭਾਲਿਆ ਹੋਣਾ ਉਹਦੀ ਗੱਲ ਹੀ ਛੱਡੋ 2.5 ਕਿਲੋ ਸੋਨਾ ਤੇ ਬਾਕੀ ਗੱਲਾਂ ਵੀ ਤੇ ਸਾਡੀ ਲੋਕ 50 ਰਜਿਸਟਰੀਆਂ ਲਿਖੀ ਐਵਰੇਜ ਅੱਜ ਮੈਂ ਪੜ ਰਿਆ ਸੀ ਕਿਸੇ ਆਰਟੀਕਲ ਆਇਆ ਸੀ ਕਿ ਐਵਰੇਜ ਚਾਰ ਪ੍ਰਾਪਰਟੀਆਂ ਵੱਡੀਆਂ ਮਤਲਬ ਇਹ 35 40 ਕਿੱਲੇ ਇੱਕ ਪ੍ਰਾਪਰਟੀ ਨੂੰ ਕਹਿੰਦਾ ਚਾਰ ਪ੍ਰਾਪਰਟੀਆਂ ਹਰ ਸਾਲ ਉਹ ਖਰੀਦਦਾ ਸੀ ਐਵਰੇਜ ਦੇ ਉੱਤੇ ਚਾ ਚੰ ਜੇ ਕੋਈ 500 ਗਾਜ਼ ਦਾ 플ੌਟ ਲੈ ਗਿਆ ਕਦੇ ਉਠੀ ਲੈ ਲਿਆ 35 40 ਕਿੱਲੇ ਦਾ ਫਾਰਮ ਲੈ ਲਿਆ ਹੁਣ ਇਹਨਾਂ ਦਾ ਤੁਸੀਂ ਹਾਲ ਵੇਲੇ ਕੋਈ ਕਹਿੰਦੇ ਇਹਨਾਂ ਹੋਇਆ ਕਿ ਪੁਲਸੀਆਂ ਸਮਰੱਥੇ ਹੁੜਾਏ ਹੈ ਮੈਂ ਪੁਲਿਸ ਫੋਰਸ ਪੰਜਾਬ ਦੀ ਵੇਖੀ ਸਰਦਾਰੀ ਇਹਨਾਂ ਨੂੰ ਕਿਸੇ ਠਾਡੇਦਾਰ ਨੂੰ ਕਹਨਾ ਆਪਣੇ ਬੁੱਢੇ ਬੀ ਦਸਤਾਰ ਲਾ ਲਿਆ ਤੇ ਤੈਨੂੰ ਮੈਂ ਠਾਡੇਦਾਰ ਤਾਨ ਲਾਉ ਮੇਰਾ ਕਿ ਅੱਖ ਵੀ ਨਹੀਂ ਫਟਣਗੇ ਬਾਪੂ ਦੀ ਦਸਤਾਰ ਲਾ ਲਿਆ ਤੇ ਬਾਪੂ ਨੂੰ ਬਾਅਦ ਚ ਕਹਿ ਦਿੰਦੇ ਬਾਪੂ ਤੇਰਾ ਕੀ ਵਿਗੜਿਆ ਤੈਨੂੰ 100 ਨਵੀਂ ਦਸਤਾਰ ਲੈ ਦੂੰਗਾ ਜੇ ਮੈਂ ਠਾਡੇਦਾਰ ਰਹਿ ਜਾਵਾਂ ਤੇ ਬੱਲੇ ਬੱਲੇ ਸਮਝੋ ਇਹ ਬੰਦਿਆ ਤੋਂ ਕੀ ਆਸ ਉਮੀਦ ਆਪ ਕਰ ਸਕਦੇ ਆ ਕਿ ਆ ਬੱਦਾ ਕੀ ਲੱਪਿਆ ਤੋਂ ਮੰਦ ਤੇ ਇਹ ਚੀ ਮਸਤੀ ਦੇ ਕਾਬਿਲ ਹੈ ਤੁਸੀਂ ਮੈਨੂੰ ਆਪ ਦੱਸੋ ਆਦੀ ਕਿ ਸੁਭਦੀ ਵੇਖੋ ਸਾਡੀ ਕਿੱਥੇ ਅਸੀਂ ਮਹਾਰਾਜਾ ਰਣਜੀਤ ਸਿੰਘ ਦੀਆਂ ਗੱਲਾਂ ਕਰਦੇ ਆ ਕਿੱਥੇ ਮਰਦੇ ਮੁਜਾਹਿਦਾਂ ਪ੍ਰਤਾਪ ਸਿੰਘ ਦੀ ਜੱਲਾ ਕਰਦਾ ਉਹ ਜਿਸ ਬੰਦੇ ਦੀ ਦਸਾਰਤਲੇ ਕੇਸ ਨੇ ਜਿਸ ਬੰਦੇ ਦੇ ਨਾਮ ਇਤ ਸਿੰਘ ਨਹੀਂ ਯਾਦਵਿੰਦਰ ਸਿੰਘ ਜੀ ਇਹ ਮੁੱਖ ਮੰਤਰੀ ਸਾਡਾ ਬਣ ਗਿਆ ਇਹ ਸੂਬੇ ਚੋਂ ਕਿੱਲਪ ਤੂੰ ਤੁਸੀਂ ਨਾ ਇਹ ਸਿੱਖੇ ਮੇਰੀ ਗੱਲ ਚੰਗੀ ਤਰ੍ਹਾਂ ਸਮਝ ਨਾ ਸਿੱਖੀ ਵਿੱਚ ਇਸ ਬੰਦੇ ਦਾ ਵਿਸ਼ਵਾਸ ਇਹ ਨਾ ਬੇਵਕੂਫਾ ਨਹੀਂ ਤੋਂ ਆ ਕਹਿੰਦੇ ਸੀ ਅਹੇ ਜੀ ਜਿਹੜੇ ਸਾਡੇ ਵਲੰਟੀਅਰ ਹੋਣਗੇ ਵੰਦੀ ਦਾ ਦੀ ਜਮਾਤ ਇਹ ਵਾਲੈਂਟਿਅਰੀ ਚਲਾਇਆ ਕਰਗੇ ਪਿੰਡੀ ਦੀਆਂ ਸੱਥਾਂ ਵਿੱਚੋਂ ਸਰਕਾਰ ਤੇ ਲੈ ਕੇ ਆ ਵਾਲੈਂਟਿਅਰ ਵੇਖ ਹੀ ਆ ਜਦੋਂ ਤੁਹਾਡਾ ਮੌਕਾ ਆ ਸੋਹਲ ਸਾਹਿਬ ਵਿਚਾਰੇ ਪਰਮਾਤਮਾ ਨੂੰ ਪਿਆਰੇ ਹੋਏ ਨੇ ਆ ਵਾਲੈਂਟਿਅਰੀ ਤੁਹਾਡੇ ਸਾਹਮਣੇ ਆਇਆ ਹਰ ਜੀ ਮੈਨੂੰ ਸਾਹਮਣੇ ਪਾਸੇ ਨਹੀਂ ਤਾਂ ਵਾਲੈਂਟਿਅਰ ਨਵਾਜੇ ਪੀ ਕੇ رائے ਨੂੰ ਪੁੱਛ ਲੋ ਇਹ ਕਿਹੜੀ ਚੀਜ਼ ਦਾ ਵਾਅਦਾ ਕਰਦਾ ਆ ਆ ਪਾ ਅੱਜ ਫੈਸਲਾ ਕਰਨੇ ਫੈਸਲਾ ਇਹਨਾਂ ਦੇ ਕੈਂਡੀਡੇਟਾਂ ਨੇ ਕਦੀ ਧਿਆਨ ਦੇ ਮਾਰੂ ਐ ਕੌਣ ਨਹੀਂ ਇਹ ਨੇ ਵੀਰੋ ਵਿਧਾਨ ਸਭਾ ਐਮ ਐਲ اے ਨੂੰ ਕਹਿੰਦੇ ਨੇ ਲਾਅ ਮੇਕਰ ਕਾਨੂੰਨ ਬਣਾਉਣਾ ਉਹ ਕਾਨੂੰਨ ਤੋੜਨ ਵਾਸਤੇ ਤੇ ਹਿੰਦੁਸਤਾਨ ਦੀ ਕਨਸਟੀਟਿਊਸ਼ਨ ਨੇ ਦੋ ਹੌਸ ਬਣਦੇ ਨੇ ਕਾਨੂੰਨ ਤੋੜਨ ਵਾਸਤੇ ਵਚ ਰ ਕਾਨੂੰਨ ਬਣਾਉਣੇ ਵਾਸਤੇ ਬਗਮ ਚ ਆ ਜਿਹੜੇ ਬੰਦੇ ਖਿਲਾ ਰਹੇ ਇਹਨਾਂ ਨੂੰ ਕਦੀ ਸੋਚੀਏ ਵਿਚਾਰੀਏ ਤੇ ਸਹੀ ਕਿ ਜਿਹੜੇ ਵੋਟਾਂ ਮੰਗਦੇ ਨੇ ਕਿਹੜੀ ਗੱਲ ਦੀ ਵੋਟ ਦੇਣੀ ਜੇ ਬੰਦੇ ਪਹੁੰਚ ਗਏ ਵਿਧਾਨ ਸਭਾ 'ਚ ਅਸਰਦਾਰ ਨਹੀਂ ਇਹ ਬੰਦੇ ਪਹੁੰਚ ਗਏ ਵਿਧਾਨ ਸਭਾ 'ਚ ਤੁਸੀਂ ਸੋਚਿਆ ਕੋ ਤਾਂ ਸਪੀਕਰ ਕਰੇਗਾ ਕੀ ਉੱਥੇ ਦੇ ਵਿਧਾਨ ਸਭਾ 'ਤੇ ਰੋਜ਼ ਕੋਈ ਬਹਿਸ ਹੋਣਾ ਹੋਣੀ ਹੈ ਉੱਥੇ ਤਾਂ ਗੋਲੀ ਚੱਲਿਆ ਕਰਨੀ ਸਪੀਕਰ ਤਾਂ ਮੇਰਾ ਖਿਆਲ ਬੁਲੇਟ ਪ੍ਰੂਫ ਜੈਕਟ ਪਾ ਕੇ ਜਾ ਰੋਕੇਗਾ ਮੈਂ ਦੱਸਾਂ ਹੈ ਇਹ ਬੁਲੇਟ ਪ੍ਰੂਫ ਸ਼ੀਸ਼ੇ ਦੇ ਵਿੱਚੋਂ ਬੋਲਿਆ ਕਰੇਗਾ پتہ ਕਿਸ ਕਿਸਮ ਦੇ ਲੋਕ ਲੈ ਕੇ ਆਣ ਲੱਗੇ ਆ ਜਿਹੜਾ ਕਿੱਜਾ ਹੈ ਇਹ ਦੇ ਕਿ ਤੁਸੀਂ ਵੇਖੋ ਜੇ ਇਹਦਾ ਹੱਤਵਾਸੀ ਚੱਲੇ ਤਾਂ ਅੱਗੇ ਕੀ ਹੋਇਆ ਤੁਹਾਨੂੰ ਤਾਂ ਬਹੁਤ ਝੰਡਾ ਕੀਤਾ ਯਾਦਵੰਦ ਸਿੰਘ ਜੀ ਕੋਈ ਗੱਲ ਨਹੀਂ ਮਾਰੀ ਗੱਲ ਨਹੀਂ ਹੁੰਦੀ ਚਾਰ ਖਸਾਬ ਤੁਸੀਂ ਇਹਨਾਂ ਚ ਵੀ ਲਾਏ ਇਹਨਾਂ ਚ ਵੀ ਲੱਭਦੇ ਫਿਰ ਆ ਮੈਂ ਬੋਲਦੇ ਹਾਂ ਕਿ ਸਪੀਚ ਕਿਹਾ ਸੀ ਉਹ ਮਿਸਟਰ ਸਾਹਿਬ ਜੀ ਮਿਸਟਰ ਰੀਲੀਫ ਫੰਡ ਹੁੰਦਾ ਉਹਨਾਂ ਦੀ ਜੇ ਕਿਸੇ ਨੇ ਕੋਈ ਉਹਦੇ ਵਿੱਚ ਪੈਸਾ ਪਾਣਾ ਤੇ ਜੀਬਸਨ ਰੀਲੀਫ ਫੰਡ ਚ ਪੰਜ ਕੀ ਨੁਕਸਾਨ ਆਉਦਾ ਤਾਂ ਨੁਕਸਾਨ ਦੱਸਣ ਦਾ ਬਿਲਕੁਲ ਗਵਰਨਮੈਂਟ ਪਾਸ ਹੈ ਇਹਦੇ ਕੋਈ ਗੱਲ ਇਹਨਾਂ ਨੂੰ ਪਕੌੜੇ ਬਾਅਦ ਚ ਭੁਆਨੇ ਕੋਈ ਗੱਲ ਨਹੀਂ ਇਧਰ ਕੋਈ ਗੱਲ ਨਹੀਂ ਮਹਿਲ ਨੂੰ ਗੱਲ ਕਰ ਕੇ ਚੀਫ ਮਿੰਿਸਟਰ ਲੀਫ ਫੜਦਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇਹ ਨਾ ਦੀ ਪੀਆਈਡੀ ਠਗੜੀ ਦੀ ਪੀਆਈਡੀ ਇਹ ਨਾ ਆ ਜਿਹੜਾ ਤੁਹਾਡਾ ਕੇਜਰੀ왈 ਦੇ ਇਹ ਚੂਰ ਦੀ ਡਬਲ ਪੀਆਈਡੀ ਜਿਹੜਾ ਤੁਹਾਡਾ ਨਾਮ ਨਹੀਂ ਇਹਨਾਂ ਦੱਸਿਆ ਅਰੇ ਡਾਕਟਰ ਵਾ ਯਾਰ ਮੈਂ ਤੇ ਗੱਲ ਹੀ ਆਪਣੇ ਪੇਸ਼ ਕਰ ਰਿਹਾ ਇਹਦਾ ਮਤਲਬ ਮੇਰੀ ਗੱਲ ਤੇ ਸੁਣੋ ਜੇ ਤੁਸੀਂ ਮੰਨਦੇ ਹੋ ਤਾਂ ਤੁਹਾਡਾ ਨਾਮ ਸੀ ਮੇਰੀ ਗੱਲ ਸੁਣੋ ਆ ਜਿਹੜਾ ਇਹ ਹੈ ਇਹ ਭਗਵੰਤ ਇੱਕ ਔਰ ਸਿੰਗਲ ਪੀਆਈਡੀ ਦੇਖੋ ਨਾਮ ਫੰਡਲਾ ਰੱਖਿਆ ਰੰਗਲਾ ਪੰਲਾ

ਇਹ 26 ਤੋਂ ਅਸ ਟਾਈਮ 420 ਤੇ ਪਹੁੰਚ ਗਏ ਤੇ ਜਿੰਨ ਤੱਕ ਇਹ ਸਰਕਾਰ ਕਾਣੀ ਸਾਲ ਬਾਅਦ ਦੇ 5 ਲੱਖ ਕਰੋੜ ਦੇ ਕਰਦਾਈ ਚਾਹੀਦੀ ਜਿੰਨੀਆਂ ਨੌਕਰੀਆਂ ਨੇ ਅਜੇ ਤੱਕ ਆ ਤੁਸੀਂ ਉਹ ਤੇ ਮੀਟਰ ਦਾ ক্রিকেট ਦਾ ਮੀਟਰ ਚੱਲਦਾ ਹੁੰਦਾ ਹਰ ਓਵਰ ਪਿੱਛੇ ਦੋ ਰਾਨੇ ਵੱਧ ਗਏ ਆਕਾ ਤੁ ਨੰਗੜ ਕੋ ਇੱਕ ਵੱਡਾ ਬੋਰਡ ਲਾਇਆ ਨੌਕਰੀਆਂ ਜਿੰਨੀ ਵਾਰ ਕੋ 10ਵੇਂ ਦਿਨ ਆਈਏ ਇਹ 54000 ਰੁਪਏ ਉਸ ਤੋਂ ਅੰਜਾਓ ਜਲਦੀ ਉਸ ਤੋਂ ਅੰਜਾ ਤੂੰ 70 ਹੋ ਜਾਂਦੀ ਸੈੱਡ ਤੋਂ ਬਾਹਰ ਹੋ ਜਾਂਦੀ ਮੈਂ ਜੋ ਲੀਡਰ ਆਫ ਦੀ ਆਪੋਜੀਸ਼ਨ ਇਹਨਾਂ ਨੂੰ ਚੈਲੰਜ ਕੀਤਾ ਕਿ ਭਗਵੰਤ ਜੀ ਇੱਕ ਵਾਈਟ ਪੇਪਰ ਜਾਰੀ ਕਰੋ ਜਿੰਨੀਆਂ ਨੌਕਰੀਆਂ ਦਿੱਤੀਆਂ ਬੰਦਿਆਂ ਦਾ ਨਾਮ ਉਹਨਾਂ ਦੇ ਬਾਪ ਦਾ ਨਾਮ ਉਹਨਾਂ ਦੇ ਪਿੰਡ ਦਾ ਐਡਰੈਸ ਕਿਹੜੇ ਮਹਿਕਮੇ ਚ ਕਿਹੜੀ ਨੌਕਰੀ ਹੈ ਕਾਈਂਡੀ ਸਾਡੇ ਸਾਹਮਣੇ ਪੇਸ਼ ਕੀਤੀ ਤੇ ਕੋਈ 5-7 ਹਜ਼ਾਰ ਤੋਂ ਵੱਧ ਨਹੀਂ ਹੋਤੀ ਝੂਠੋ-ਝੂਠੀ ਇਹ ਬੋਰਡ ਤੇ ਆਪਣੇ ਆਪ ਹੀ ਨੰਬਰ ਮੇਰੇ ਖਾਤੇ 'ਚ ਰਾਤ ਨੂੰ ਕਹਿ ਦਿੰਦੇ ਨੇ ਕਿ 8-900 ਹਰ ਹਫ਼ਤੇ ਦੇਵਦਾ ਤੇ ਜਿੰਨੀਆਂ ਭਰਤੀਆਂ ਹੋਈਆਂ 80% ਭਰਤੀਆਂ ਸਾਰੀਆਂ ਬਾਹਰਲੇ ਚੁੱਕੀਆਂ ਕੋ ਹਰਿਆਣਾ ਚੋਂ ਆ ਗਿਆ ਕੋ ਦਿੱਲੀ ਚੋਂ ਆ ਗਿਆ ਕੋ ਰਾਜਸਥਾਨ ਚੋਂ ਆ ਗਿਆ ਉਹਨ ਕੀ ਖਵਾਜ਼ ਮਨ ਸਾਰੀ ਸਰਕਾਰ ਦਿਵਿਓ ਚੱਲਦੀ ਦੋਨੋਂ ਦੋਨੋਂ ਹੱਤੀ ਹੁਣ ਇਹਨਾਂ ਦੀ ਬਰਜ਼ੋਰ ਕੋਸ਼ਿਸ਼ ਹੈ ਕਿ ਜੋ ਜੋ ਪੰਜਾਬ ਚਲੇ ਗਿਆ ਲੁੱਟ ਕੇ ਆ ਚੋਨਾ ਆ ਰਿਹਾ ਮੰਡੀਆਂ ਚ ਮੇਰਾ ਕੋਈ ਆੜਤੀ ਭਰਾ ਹੈ ਇਥੇ ਮਿੱਠਾ ਹੈ ਜਾਂ ਚਲੋ ਚੋਨਾ ਬੀਜਣ ਵਾਲਾ ਤੁਸੀਂ ਹੋਣਾ ਬਾਤ ਨਹੀਂ ਕਰਦੇ ਜਿਹੜਾ ਚੋਨਾ ਬੀਜੇ ਹੋਵੇ ਹੋਣ ਮੈਨੂੰ ਦੱਸੋ ਕੋ 200 ਤੋਂ 300 ਰੁਪਏ ਕਿਨਟਲ ਤੇ ਚਾਖ ਲਾ ਰਹੇ ਨੇ ਕਿ ਨਹੀਂ ਗਿੱਲੇ ਤੇ ਟੁੰਡ ਲਾਈ ਜਾ ਪਿਛਲੇ ਸਾਲ ਵੀ ਹੋਇਆ ਉਸ ਤੋਂ ਪਿਛਲੇ ਸਾਲ ਦਾ ਵੀ ਇਹੀ ਹੈ ਅਸੀਂ ਓਪਨਲੀ ਚੈਲੰਜ ਕੀਤਾ ਕਹਿੰਦੇ 1 ਰੁਪਈਏ ਦਾ ਕਿਸੇ ਨੂੰ ਘੱਟ ਨਹੀਂ ਲੱਗੇ ਮੁਆਵਜ਼ਾ ਕਿਸੇ ਨੂੰ ਅਜੇ ਤੱਕ ਆਇਆ ਪਿੰਡ ਜੀ ਕਿ ਮੈਨੂੰ ਦੱਸੋ ਕਹਿੰਦਾ ਸੀ 20000 ਤੁਹਾਨੂੰ ਅਸੀਂ ਕਿੱਲੇ ਪਿੱਛੇ 20000 ਮੁਆਵਜ਼ਾ ਦੇ ਉਸੇ ਟਾਈਮ ਆ ਜਾਏਗਾ ਬਾਕੀ ਗੱਡੌਰੀਆਂ ਤੋਂ ਬਾਅਦ 3000 ਰੁਪਈਆ ਕਿਸੇ ਨੂੰ ਕਿ ਕੁਕੜੀਆਂ ਦਾ ਬੱਕਰੀਆਂ ਦਾ ਤੇ ਕੀ ਦੇਣੇ ਵਜ੍ਹਾ ਦਾ ਗਾਵਾਂ ਦਾ ਅਜੇ ਤੱਕ ਮੁਆਵਜ਼ਾ ਕਿਸੇ ਨੂੰ ਨਹੀਂ ਮਿਲਿਆ ਸੋ ਮੇਰੀ ਗੁਜ਼ਾਰਿਸ਼ ਇਹ ਨਹੀਂ ਹੈ ਹੱਥ ਜੋੜ ਕੇ ਤਰਬੀ। ਬਿਕੋਸ ਐਸ ਟਾਈਮ ਤਰਨਤਾਰ ਅਸੈਂਬਲੀ ਸੀਟ ਨੇ ਇਸ ਗੱਲ ਦਾ ਫੈਸਲਾ ਦਿਨਾ ਤੇ ਫਤਵਾ ਦੇਣਾ ਕਿ ਅਸੀਂ 2027 ਕਿਸ ਕਿਸਮ ਦੀ ਚੋਣਾਂ ਕਰਾਂ। ਇਹ ਫਤਵਾ ਕਲੀਅਰ ਹੋਏਗਾ ਕਾਂਗਰਸ ਦੇ ਆਹ ਤੱਕ ਮੈਂ ਖੁਰਾਣਾ ਮਹਿਸੂਸ ਕਰਿਓ ਹਰ ਗੱਲ ਨੂੰ ਜਿੱਦਾਂ ਮਰਜ਼ੀ ਟਵਿਸਟ ਕਰਦਾ। ਜੇ ਤਰਨਤਾਰ 'ਚ ਅਸੀਂ ਵੀ ਪ੍ਰਭਾਵਿਤ ਹਾਂ ਉਸ ਉਸ ਲੜਾਈ ਦੇ ਵਿੱਚ ਜਿਹੜੀ 15 ਸਾਲ 37 ਹਿਸਾਰ ਤੋਂ ਵੱਧ ਸ਼ਾਸਾ ਪੰਜਾਬ ਦੇ। ਕੋਈ ਪਰਿਵਾਰ ਇਹੋ ਜਿਹਾ ਨਹੀਂ ਬਚਿਆ ਜਿਹਨੂੰ ਉਹਦਾ ਸੇਖ ਨਾ ਪਹੁੰਚਿਆ ਇਸ ਨੂੰ ਵੱਧ ਪਹੁੰਚਿਆ ਕੇ ਇਹਨੂੰ ਕਰਦਾ ਅੱਜ ਫੇਰ ਉਹੀ ਪਾਪ ਫਰੋਦੀਆਂ ਦੇ ਟੈਲੀਫੋਨ ਫਰੋਦੀਆਂ ਦੇ ਚਿੱਠੀਆਂ ਹਰ ਤੀਸਰੇ ਬੰਦੇ ਤੱਕ ਪਹੁੰਚ ਜਾਂਦੀਆਂ ਜੇ ਸੀ ਆਪਣੇ ਨੌਜਵਾਨ ਬੱਚਿਆਂ ਦਾ ਕੋਈ ਆਪਣਾ ਆਪਣੇ ਪਰਿਵਾਰਾਂ ਦਾ ਕੋਈ ਆਪਣੇ ਕਾਰੋਬਾਰ ਭਾਵੇਂ ਛੋਟੇ ਨੇ ਭਾਵੇਂ ਵੱਡੇ ਨੇ ਜੇ ਚਾਹਦੇ ਕੋਈ ਸੁਰੱਖਿਤ ਰਹਿਣ ਉਹ ਠੋਸ ਲੀਡਰ ਲੈਣਾ ਪਏ ਉਹ ਠੋਸ ਪਾਰਟੀ ਨੂੰ ਵੋਟ ਪਾਣੀ ਕਾਂਗਰਸ ਹੀ ਅੱਗੇ ਪੰਜਾਬ ਦੇ ਵਿੱਚ ਕਿਤੇ ਤੇ ਪੰਗੜੇ ਪਾਸੀ ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਸਾਹਿਬ ਜਗਤਵਿੰਦੇ ਸਿੰਘ ਜੀ ਬੀ ਤੇ ਤੁਹਾਡੇ ਸਾਥੀ ਬਿੱਖੇ ਗੁਰੂ ਮਹਾਰਾਜ ਸਾਹਿਬ ਮੇਰ ਕਰਨ ਫਤਵਾ ਕਾਂਗਰਸ ਤੇ ਆਖੇ ਦੋ ਕਾਂਗਰਸ ਦਾ ਹੀ ਚਾਹੇ ਕਿ ਇੱਕ ਮਹੀਨੇ ਤੋਂ ਬਾਅਦ ਜੇ ਕਿਸੇ ਨੂੰ ਫਰੋਤੀ ਦਾ ਟੈਲੀਫੋਨ ਆਏਗਾ ਤੇ ਸਾਨੂੰ ਨਵੀਂ ਜਗ੍ਹਾ ਬਾਕੀ ਕਿਸੇ ਨੂੰ ਟੈਲੀਫੋਨ ਆਏਗਾ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਸਾਨੂੰ ਜਿਹੜੀ ਕੀਮਤ ਕਹੋਗੇ ਸੇ ਦਾ ਸਾਨੂੰ ਲੈ ਚੁਣਾ ਇਹਨਾਂ ਦੇ ਵਸਤੀ ਫੇਡ ਇਹਨਾਂ ਦੇ ਤੇ ਕੋਈ ਕਹਿਣੇ ਚੀ ਹੈ ਤੋ ਇਸ ਗੱਲ ਕਰ ਇਹਨਾਂ ਨੂੰ ਬੜਾ ਟਾਈਮ ਆਪਾਂ ਦੇ ਦਿੰਦੇ ਤੁਸੀਂ ਵੇਖਿਆ ਹੀ ਹੈ 94 95 ਕੱਥੇ ਹੋਏ ਨੇ ਇੱਕ ਹੋਰ ਵਧਾ ਦੇਉਗਾ ਕਰੋਗੀ ਕੀ ਸੀ ਸਭੋ ਇੱਕ ਪੈਸੇ ਜਣਾ ਤੇ ਕਿ ਤਰਨਤਾਰ ਦਾ ਜਿਹੜਾ ਇਲੈਕਟ੍ਰੇਟ ਦੇ ਤਰਨਤਾਰ ਦਾ ਜਿਹੜਾ ਬੋਟਰ ਦੇ ਬੜਾ ਸੂਝਵਾਨ ਉਹਨੇ ਸਾਰੇ ਦੇਸ਼ ਨੂੰ ਇੱਕੋ ਸੰਦੇਸ਼ ਜਾਣਾ ਕਿ ਅਸੀਂ ਅਮਨ ਤੇ ਸ਼ਾਂਤੀ ਚਾਹਂਦੇ ਸਾਡੀ ਅਗਲੀ ਗੱਲ ਵੀ ਹੈ ਮੈਂ ਇੱਥੋਂ ਤੱਕ ਨਹੀਂ ਰਹਿਦਾ ਪ੍ਰਮਾਤਮਾ ਨੇ ਮਿਹਰ ਕੀਤੀ ਅਸੀਂ ਇੰਟਰਨੈਸ਼ਨਲ ਬਾਰਡਰ ਜਿਹੜਾ ਏਸ਼ੀਆ ਦੇ ਨਾਲ ਯੂਰੇਸ਼ੀਆ ਨਾਲ ਉਹ ਕਰਵਾਣਾ ਹੈ ਇਹ ਜਿੰਨਾ ਸਾਡਾ ਰੀਜਨ ਹੈ ਰਾਜਪੁਰੇ ਤੋਂ ਲੈ ਕੇ ਅਮਰਸੇਰ ਸਾਹਿਬ ਦਾ ਇਹ ਸਾਰਾ ਸਿੰਗਾਪੁਰ ਵਰਗਾ ਗਾਂਦੇ ਟਾਈਮ ਦੇ ਵਿੱਚ ਸਾਰਾ ਨਾ ਪਰਫੁੱਲਟ ਰੀਜਨ ਜਿੱਦ ਦੇ ਸਾਡਾ ਇੰਟਰਨੈਸ਼ਨਲ ਬਾਰਡਰ ਖੁੱਲਿਆ ਸਾਰਾ ਨਾ ਅਮੀਰ ਰੀਜਨ ਹਿੰਦੁਸਤਾਨ ਦਾ ਇੱਕ ਸਾਡਾ ਪੰਜਾਬ ਦਾ ਕਿਸੇ ਲੀਗ ਲਈ ਲੋ ਬੰਦੇ ਉਹਦੀ ਲੋੜ ਹੈ ਜੇ ਜੇ ਕੋਈ ਸੋਚ ਜੇ ਦੀ ਸੋਚ ਹੋਏਗੀ ਸਾਰਾ ਕੰਮ ਹੋ ਜਾਸਾ ਪ੍ਰਤਾਪ ਸਿੰਘ 8 ਸਾਲ ਰਹੇ ਨੇ ਮੁੱਖ ਮੰਤਰੀ ਕੱਲਾ ਮਜੇ ਜੀ ਨੂੰ ਮੌਕਾ ਮਿਲਿਆ 8 ਸਾਲਾਂ ਦੇ ਵਿੱਚ ਇੱਕ ਨੰਬਰ ਦਾ ਸੂਬਾ ਰਿਹਾ 1980 ਤੱਕ 1 ਰੁਪਏ ਦਾ ਕਰਜ਼ਾ ਨਹੀਂ ਸੀ ਸਾਡੇ ਕੋਲ 47 ਤੱਕ ਵੀ ਅੱਜ 1 ਰੁਪਏ ਦਾ ਕਰਜ਼ਾ ਨਹੀਂ ਰੈਵਨਿਊ ਸਰਕਲ ਸਟੇਟ ਸੀ ਕਰਜ਼ਾ ਚਲਿਆ 15 ਸਾਲ ਜਦੋਂ ਪੰਜਾਬ ਦੇ ਖላት ਲਈ ਇੰਡਸਟਰੀ ਖਲਟੀ ਕਾਰੋਬਾਰ ਭੱਜ ਗਿਆ ਜੇ ਨਹੀਂ ਆਪੇ ਜੋੜ ਕੇ ਗੁਜ਼ਾਰੇ ਸਾਰੇ ਵੀਰਾਂ ਨੂੰ ਜਿਹੜੇ ਕਦੇ ਚਲੇ ਵੀ ਗਏ ਨੇ ਯਾਦ ਹੁੰਦੇ ਸਿੰਘ ਦੀ ਸਾਰਿਆਂ ਨੂੰ ਕਰਜਾ ਸਾਰਿਆਂ ਨੂੰ ਬੇਨਤੀ ਕਰ ਰਿਹਾ ਇਹਨਾਂ ਤਿੰਨੋਂ ਜਮਾਤਾਂ ਨੂੰ ਵੋਟ ਪਾਣਾ ਪੰਜਾਬ ਨੂੰ ਉਸੇ ਹਨੇਰੇ ਵਕਤ ਕੇ ਅੱਲਾ ਜਿਹੜਾ 15 ਸਾਲ ਅਸੀਂ ਹਾਲਾਤ ਆਪਣੇ ਨੇ ਇਹ ਹਾਲਾਤ ਵਿਗੜੇ ਮੇਰੀ ਇੱਕ ਵਾਰਨਿੰਗ ਹੋਰ ਸੁਣ ਲਓ ਮੈਨੂੰ 50 ਸਾਲ ਹੋ ਗਏ ਸਿਆਸਤ ਨੂੰ ਪੁਰਾਣਾ ਸਿਆਸਤ ਦੇ ਵਿੱਚ ਇਸ ਟਾਈਮ ਪ੍ਰੈਜ਼ੀਡੈਂਟ ਲੋਰਡ ਦੇ ਵਿੱਚੋਂ ਤੁਹਾਡਾ ਰਾਸ 1978 ਦਾ ਮੈਂ ਜੇ ਹਾਲਾਤ ਇਹੀ ਵਿਗੜੇ ਰਹੇ ਤੇ ਭਾਜਪਾ ਜਿਹੜੀ ਹੈ ਉਹ ਪੈਰਾਮਿਲਟਰੀ ਫੋਰਸੇਜ਼ ਲਿਆਏਗੀ گورنر ਦਾ ਰਾਜ ਲੈ ਕੇ ਜਿਸ ਤਰ੍ਹਾਂ ਪਹਿਲੇ ਹੋਇਆ ਇਹੀ ਕੰਮ ਹੋਊਗਾ ਫਤਵਾ ਕਲੀਅਰ ਫਤਵਾ ਹੋਣਾ ਚਾਹੀਦਾ ਕਲੀਅਰ ਕੱਟ ਫਤਵਾ ਹੋਣਾ ਚਾਹੀਦਾ ਕੈਂਡੀਡੇਟਾਂ ਵੱਲ ਨਾ ਵੇ ਪਾਰਟੀ ਵੱਲ ਦੇਖੋ ਸੋਚ ਵੱਲ ਦੇਖੋ ਜੇ ਅਮਨ ਸ਼ਾਂਤੀ ਚਾਹਨੇ ਆ ਤੇ ਦਿੜ੍ਹਤਾ ਦੇਣਾ ਇਸ ਇਲੈਕਸ਼ਨ ਨੂੰ ਕਿਸੇ ਕੈਂਡੀਡੇਟ ਦੀ ਇਲੈਕਸ਼ਨ ਨਾ ਸਮਝੋ ਆਣ ਵਾਲੇ ਆਪਣੇ ਨੌਜਵਾਨ ਬੱਚਿਆਂ ਦੀ ਕੋਸ਼ਿਸ਼ ਹੈ ਹੋਇਆ ਮੈਂ ਜਿਸ ਦਾ ਸਿੱਕੀ ਸਾਹਿਬ ਨੇ ਤੇ ਗਿੱਲ ਸਾਹਿਬ ਨੇ ਕਿਹਾ ਯਾਦਵਿੰਦਰ ਸਿੰਘ ਜੀ ਤੁਹਾਡਾ ਤੁਹਾਡੇ ਸਾਥੀਆਂ ਦਾ ਇੱਜ਼ਤ ਨਹੀਂ ਹੋਏਗਾ ਮਾਨਵੀ ਹੋਏਗਾ ਤੁਹਾਡੀ ਪਾਰਟੀ ਦੇ ਵਿੱਚ ਵੀ ਪੋਜੀਸ਼ਨ ਅਸੀਂ ਤੁਹਾਡੇ ਰੁਤਬੇ ਮੁਤਾਬਕ ਦੇਵਾਂਗੇ ਆਂਦੇ ਟਾਈਮ ਦੇ ਵਿੱਚ ਤੁਹਾਨੂੰ ਪੂਰਨ

ਗੱਲ ਹੈ ਕੋਈ ਸਿੱਕੀ ਸਾਹਿਬ ਦੇ ਫੈਸਲਾ ਕਰੋ ਕੋ ਵੱਡੇ ਵੱਡੀ ਗੱਲ ਨਹੀਂ ਇਸ ਤੋਂ ਬਾਅਦ ਉਹਨ ਅਗਲੀ ਮਾਰੀ ਖਲੂਬ ਦੀ ਅੱਜ ਉਹ ਵੀ ਬਿਲਕੁਲ ਕੰਡੇ ਤੇ ਹੀ ਇਹ ਕੰਮ ਇਹ ਹਾਂ ਉਹਦਾ ਇਤੋਂ ਵੇਲੇ ਹੋ ਗਿਆ ਅਗਲਾ ਖਤੂਰ ਚ ਜਾਣਾ ਪੈ ਗਿਆ ਫੇਰ ਸਿੱਕੀ ਸਾਹਿਬ ਦੇ ਬਿਲਾ ਸਾਰੀ ਸਾਰੀ ਕਲਾ ਜਿਹੜੀ ਇਹ ਮੋਰਕੇ ਗੱਡੀਆਂ ਹੀ ਖਲੂਬ ਸਾਹਿਬ ਨੂੰ ਕਰ ਲੈਣੀਆਂ ਸੋ ਇਹ ਖੇਲ ਦਾ ਸਾਥ ਇਸੇ ਕੰਮ ਚ ਜਦੋਂ ਜਾਇ ਚ ਗੁਜ਼ਰਨਾ ਕੋ ਜਦੋਂ ਆਪਾਂ ਲਗਾਤਾਰ ਪਾਦੇ ਰਹੇ ਨੇ ਫੇਰ ਕੱਪੜੇ ਤੋਂ ਕਈ ਵਾਰ ਮਨ ਆ ਕੇ ਜਾਂਦੇ ਆਪਾਂ ਨਵਾਂ ਕੱਪੜਾ ਫੇਰ ਕੋਸ਼ਿਸ਼ ਕਰਦੇ ਆ ਕਿ ਨਵਾਂ ਟਰਾਈ ਕਰੀਏ ਕਈ ਵਾਰ ਨਵੇਂ ਕੱਪੜੇ ਤੋਂ ਫਿਰ ਧੱਫੜ ਹੋ ਜਾਂਦੇ ਤੁਸੀਂ ਤੇ ਫਿਰ ਛੇਤੀ ਨਾਲ ਲਾਈ ਦੇਤੇ ਇੱਕ ਹਫਤਾ ਦਾਦੇ ਫਿਰ ਦਵਾਈ ਲਾ ਕੇ ਪੂਰਾ ਹਫਤਾ ਕਿੰਨੇ ਦੇ ਕੋਠੇ ਰਹਿੰਦੇ ਰਹਿੰਦੇ ਆ ਉਹ ਪੁਰਾਣੇ ਹੀ ਫਿਰ ਕੱਪੜੇ ਤੇ ਆ ਜਾਂਦੇ ਸੋ ਕਹਿੰਦੇ ਹੈ ਜਿੰਗਾਂ ਰਵਾਇਤੀ ਪਾਰਟੀਆਂ ਤੁਸੀਂ ਸਾਰੇ ਲੋਕਸਾਂ ਚ ਦੇਖੋ ਥੋੜੀ ਦੇਰ ਵਾਸਤੇ ਨਵੀਆਂ ਪਾਰਟੀਆਂ ਉੱਠਦੀਆਂ ਬਟ ਨਵੀਆਂ ਪਾਰਟੀਆਂ ਜੋ ਕੁਝ ਪ੍ਰੋਮਿਸ ਕਰਦੀਆਂ ਤੇ ਜੋ ਪ੍ਰੋਮਿਸ ਕਰਕੇ ਉਹਨਾਂ ਨੂੰ ਸਿਰੇ ਚਾੜ੍ਹਣਾ ਉਹ ਬੜੀ ਮੁਸ਼ਕਲ ਗੱਲ ਹੈ ਦੇਖੋ ਮੈਂ ਵੀ ਤੁਹਾਡਾ ਦਾਸ ਚਾਰ ਮੁੱਖ ਮੰਤਰੀਆਂ ਨਾਲ ਪੰਜਾਬ ਦਾ ਸੇਵਾਦਾਰ ਹਾਂ ਸਾਬ੍ਹ ਬਿਨ ਸਿੰਘ ਤੋਂ ਲੈ ਕੇ ਸਰਚਰਨ ਸਿੰਘ ਬਰਾੜ ਸਰਦਾਰਨੀ ਭੱਟਕਣ ਤੇ ਕਪਤਨ ਅਮਰਦੀਪ ਜਿਹੜੇ ਬੰਦੇ ਪਹਿਲੀ ਵਾਰ ਕੱਲੀ ਸਰਪੰਚੀ ਦੀ ਸਮਝ ਗਿਆ ਉਹਨੂੰ ਜਦੋਂ ਅਸੀਂ ਐਮਐਲਏ ਬਣਾਇਆ ਆ ਪਹਿਲੀ ਤੇ ਮੈਂ ਕਹਿੰਦਾ ਰਿਹਾ ਉੱਥੇ ਐ ਫਿਰਦੇਸੀ ਜਿਹੜਾ ਕਰਨਤਾਲ ਦੇ ਗਵਾਚੀਆਂ گاਵਾ ਫਿਰਦੀਆਂ ਆ ਜੋ ਮੇਲਾ ਲੱਗਦਾ ਹੁੰਦਾ ਨਾ ਕਰਨਤਾਲ ਦੇ ਪੁਰਾਣੇ ਪਿੰਡ ਤੇ ਤੇ ਕਈ ਵਾਰ ਨਾ ਜਾਂ ਮੱਝ ਦਾ ਰਸਾ ਖੋਲ ਜਾਂਦਾ ਸੀ ਤੇ ਵਿਚਾਰੀਆਂ ਮੂੰਹ ਚੋਕ ਚੋਕੇ ਡੇਗਦੀਆਂ ਸੀ ਮਾਲਕ ਨੂੰ ਡੀਗਦੀਆਂ ਸੀ ਐ ਤੇ ਇਹ ਤੇ ਵਿਚਾਰੇ ਐਮਐਲਏ ਵਿਧਾਨ ਸਭਾ ਚ ਆ ਕੇ ਫਿਰਦੇ ਬੜੇ ਸ਼ੌਕ ਨਾਲ ਕਈ ਕਿਸਮ ਦੇ ਤੁਪਤਾ ਬੰਦੇ ਪਾਣਾ ਆਏ ਕਈ ਪਹਿਲੇ ਦਿਨ ਸਾਈਕਲ ਤੇ ਆ ਕੇ ਦੂਜੇ ਦਿਨ ਫਿਰ ਲੈਂਡ ਗਰੂਜ਼ ਉੱਤੇ ਆ ਕੇ ਲੈਂਡ ਗਰੂਜ਼ ਨਹੀਂ ਹਾਂ ਦੂਜੀ ਫੋਰਡ ਐਂਡਵਰ ਤੇ ਆ ਕੇ ਗਲੀਆਂ ਤੇ ਪਹਿਲੇ ਐਲਾਨ ਕਰ ਦਿੱਤਾ ਜਿੰਨਾ ਚਿਰ ਅਸੀਂ ਰਵਾਂਗੇ ਅਸੀਂ ਇੱਕ ਦਿਨ ਵੀ ਤਨਖਾਹ ਨਹੀਂ ਲਵਾਂਗੇ ਰੁਪਈਆ ਲਿਆ ਕਰਾਂਗੇ ਦੂਜੇ ਮਹੀਨੇ ਵੇਖਾ ਟੀ.ਜੀ.ਡੀ.ਏ ਵੀ ਲੈ ਲਿਆ ਸਰ ਹੁਣ ਕੀ ਦੇ ਸਾਥ ਚੱਜਿਆ ਹੁਣ ਸਾਰਾ ਕੁਝ ਹੁਣ ਤੁਸੀਂ ਇਹਨਾਂ ਦਾ ਵੇਖਦੇ ਹੋ ਕੋਈ ਓਲਾ ਨਹੀਂ ਮਰੇ ਆ ਮੈਂ ਪ੍ਰਮਾਤਮਾ ਨੂੰ ਹਜ਼ਰਨਾਜ਼ਰ ਕਰਕੇ ਅੱਜ ਅੱਜ ਇਹ ਗੱਲ ਦੱਸ ਰਿਹਾ ਸਰ ਯਾਦਵੰਦ ਸਿੰਘ ਜੀ ਪਿਛਲੇ ਇੱਕ ਹਫਤੇ ਤੋਂ ਲਗਾਤਾਰ ਚਾਰ ਸਾਲ ਮੇਰੇ ਏਰੀਆ 'ਚ ਮੈਮਾਈਨ ਹੀ ਹੋਣੀ ਤੁਹਾਨੂੰ ਪਤਾ ਵਿਰੋਧੀ ਧਰਤਾਂ ਏਰੀਆ ਇਹਨਾਂ ਨੇ ਜੁਰਤ ਕੀਤੀ ਮੇਰੇ ਏਰੀਆ 'ਚ ਮਾਈਨਿੰਗ ਕਰਨ ਦੀ ਪਰ ਹੁਣ ਆ ਕੇ ਇੱਕ ਪ੍ਰੈਸ਼ਰ ਦੇ ਲਈਏ ਸਾਰੇ 'ਚ ਇੱਕ ਪ੍ਰੈਸ਼ਰ ਸੀ ਉਹਨਾਂ ਬੰਦਿਆਂ ਨੂੰ ਪਤਾ ਸੀ ਇਹਨਾਂ ਨੇ ਕੰਮ ਨਹੀਂ ਚੱਲਣ ਦੇਣਾ ਉਹਨਾਂ ਨੇ ਦੋ ਜਿਹੜੇ ਐਮਐਲਏ ਨੇ ਸਾਡੇ ਜ਼ਿਲ੍ਹੇ 'ਚ ਗੁਰਦਾਸਪੁਰ ਉਹਨਾਂ 'ਤੇ ਇੱਕ ਐਮਐਲਏ ਦਾ ਹੁਣ ਹਿੱਸਾ ਦਿੱਤਾ ਸੀ ਕਿ ਦੀ 50% ਮਾਲਕ ਨੇ 50% ਹਿੱਸਾ ਦਿੱਤਾ ਉਹਨੂੰ ਗੱਲ ਕਹੀ ਕਿ ਮੈਨੂੰ ਤੇ ਇੱਥੇ ਇਹਨਾਂ ਨੇ ਮਾਈਨਿੰਗ ਹੋਣੀ ਜਿਹੜੀ ਫਿਰ ਦੂਈ ਕੰਮ ਆ ਰਿਹਾ ਬਲ ਅਇਤੋ 4 ਦਿਨ ਪਹਿਲੇ ਇਹਨਾਂ ਦਰਿਆ ਪੱਕਣਾ ਸ਼ੁਰੂ ਕਰਦਾ ਜਦੋਂ ਤੁਹਾਨੂੰ ਪਤਾ ਹੈ ਜੇ ਪੰਜਾਬ ਦੇ ਵਿੱਚ ਇਲੀਗਲ ਮਾਈਨਿੰਗ ਨਾਲ ਜੋ ਤਬਾਈ ਹੋਈ ਹੈ ਬੇਸਿਕਲੀ ਜ਼ਿੰਮੇਵਾਰੀ ਇਸ ਦੀ ਹੈ ਹੁਣ ਤੁਸੀਂ ਕਿਸੇ ਵੀ ਦਰਿਆ ਚਲੇ ਜਾਓ ਸਿੱਧੀਆਂ ਪੋਰਕ ਲੈਣਾ ਇੱਕ ਇੱਕ ਨਹੀਂ ਪਤਾ ਨਹੀਂ ਕਿੰਨੀਆਂ ਮਸ਼ੀਨਾਂ ਦਰਿਆਵਾਂ ਦੇ ਵਿੱਚ ਘੁੰਮਦੀਆਂ ਅਭਿਆਸ ਹੀ ਜੇ ਮੈਂ ਪੰਜਾਬ ਦੇ ਨਹੀਂ ਹੋਏ ਨੇ ਟੱਪ ਕੇ ਗਿਆ ਤੁਹਾਡੇ ਇੱਥੇ ਉਹ ਦਿਨ ਆ ਪਿੰਡ ਸੰਤਾਨਾਂ ਨੂੰ ਪੱਟੀ ਦੇ ਜਿੰਕੇ ਅਸੀਂ ਗਏ ਆ ਬਿਲਕੁਲ ਵੈਤਾ ਰਸਤੇ ਜਿਹੜਾ ਵੱਡਾ ਪੋਲਾੰ ਦਾ ਹਰੀਖ ਹੈ ਹਰੀਖ ਹਰੀਖ ਕੇ ਬਸ 20-25 ਲੱਖੀਆਂ ਅਸੀਂ ਪੋਕ ਲਾਈ ਨੇ ਮੇਰੇ ਏਰੀਏ ਚ ਦਰਿਆਵਾਂ ਦੇ ਵਿੱਚ ਹਜੇ ਕਾਨੂੰਨ ਹੈ ਸਰਕਾਰ ਦਾ ਕਿ ਕਿਤੇ ਵੀ ਮਾਈਨਿੰਗ ਹੋਣੀ ਹੈ ਗ੍ਰੀਨ ਟ੍ਰਿਬਿਊਨਲ ਦਾ ਇਹ ਕਹਿਣਾ ਹੈ ਕਿ ਇਹ ਮੈਨੂਅਲ ਮਾਈਨਿੰਗ ਹੋ ਸਕਦੀ ਮਸ਼ੀਨ ਨਾਲ ਵੀ ਕੀਤੀ ਜਾ ਸਕਦੀ ਵੱਡੀਆਂ ਮਸ਼ੀਨਾਂ ਲਾਈ ਜਾ ਤੁਸੀਂ ਇਹ ਵੇਖੋ ਮੇਰੇ 4 ਦਿਨ ਪੂਰੇ ਲੱਗੇ ਨੇ ਚੀਫ ਮਿਨਿਸਟਰ ਨੂੰ ਚਿੱਠੀਆਂ ਡਿਵੀਜ਼ਨ ਸੈਕਟਰੀ ਨੂੰ ਚਿੱਠੀਆਂ ਹੋਮ ਸੈਕਟਰੀ ਨੂੰ ਲੈਟਰ ਡੀਜੀਪੀ ਨੂੰ ਚਿੱਠੀਆਂ ਡੀਸੀ ਨੂੰ ਐਸਐਸਪੀ ਨੂੰ ਡੀਆਈਜੀ ਨੂੰ ਸਾਰੇ ਅਜੇ ਤੁਹਾਨੂੰ ਪਤਾ ਤੁਹਾਡਾ ਵੀਰ ਜਿਹੜਾ ਐਨੀ ਜਾਨ ਲਾਟ ਮੈਂਨੇ ਫੀਅਰ ਬੰਦ ਕਰਵਾਈ ਮੇਰਾ ਪਤਾ ਮੇਰਾ ਸਾਰਾ ਦੌਰ ਇਲੀਗਲ ਫਾਈਨਿੰਗ ਬੰਦ ਕਰਕੇ ਦੇਣਾ ਪੰਜ ਟਿਪਰ ਖੜਾਏ ਦੋ ਫੋਕ ਤੇ ਜਿਹੜੀਆਂ ਲੈਂਕੀ ਉਹਨਾਂ ਫੋਕ ਕੀਪ ਆਪਲਾਈਨ ਉਹ ਕਲੇਨ ਜਿਹੜੀਆਂ ਨੇ ਉਹ ਪਲਾਈਆਂ ਦੋ ਆ ਜਿਹੜਾ CXN ਮਾਈਨਿੰਗ ਨੇ ਆਪਣੇ ওভারਸੀਅਰ ਕੋਲ ਲਗਾ ਕੇ ਦਿੱਤਾ ਕਿ ਅਸੀਂ ਜੀ ਤਿੰਨ ਟਿਪਰਾਂ ਵਿੱਚ ਰੇਸ ਸੀ ਅਸੀਂ 1-1 ਲੱਖ ਜੁਰਮਾਨਾ ਦਿੱਤਾ ਹੁਣ ਮਸ਼ੀਨ ਮਸ਼ੀਨਾ ਜਿਹੜੀਆਂ ਛੱਡ ਦਿੱਤੀਆਂ ਨੇ SSP ਕਹਿੰਦਾ ਸਰ ਇਹਦੇ ਤੇ ਕੁਝ ਨਹੀਂ ਸਕਦੇ ਕਹਿੰਦਾ ਮਾਈਨਿੰਗ ਦੇ ਥੱਲੇ ਆਂਦਾ ਸਾਰੀਆਂ ਮਸ਼ੀਨਾਂ ਛੱਡਦਾ ਸੋ ਕਹਿਣ ਦਾ ਮਤਲਬ ਸੀ ਇਹਨਾਂ ਕੋ ਕੀ ਆਪਾਸ ਨਹੀਂ ਹੁੰਦਾ ਜਿੰਨਾ ਮਾਲ ਐਸ ਟਾਈਮ ਲੁੱਟਿਆ ਜਾ ਰਿਹਾ ਔਰ ਚਵਨ ਸਿੰਘ ਭੁੱਡਰ ਵੇਖਿਆ ਉਹ ਮੈਂ ਉਹਨੂੰ ਸ਼ਰੀਫ ਵੀ ਸਾਹ ਨਹੀਂ ਦਿੰਦਾ ਇਹ ਸੀਰੀਅਸਲੀ ਮੈਂ ਚੰਦਾ ਬਾਕੀਆਂ ਨੂੰ ਥੋੜਾ ਬੋੜਾ ਚੰਦਾ ਹੋਣਾ ਇਹ ਸ਼ਰੀਫ ਡੀਆਈਜੀ ਦੇ ਘਰੋਂ ਸਾਡੇ 7 ਕਰੋੜ ਰੁਪਏ ਸਾਡੇ 7 ਕਰੋੜ ਰੁਪਏ ਲੰਮੇ ਸਾਡੇ 7 ਜਿਹੜਾ ਖੱਬੇ ਸਾਰੇ ਕਿੱਥੇ ਰੱਖਿਆ ਜਾਂ ਕਿੱਦਾਂ ਸੰਭਾਲਿਆ ਹੋਣਾ ਉਹਦੀ ਗੱਡੀ ਛੱਡੋ ਟਾਈ ਕਿੰਨੋ ਸੋਨਾ ਤੇ ਬਾਕੀ ਗੱਲਾਂ ਨੂੰ ਸਾਡੀ ਲੋਕ 50 ਰਜਿਸਟਰੀਆਂ ਲਿਖੀ ਐਵਰੇਜ ਅੱਜ ਮੈਂ ਪੜ ਰਿਹਾ ਸੀ ਕਿਸੇ ਆਰਟੀਕਲ ਆਇਆ ਸੀ ਕਿ ਐਵਰੇਜ ਚਾਰ ਪ੍ਰਾਪਰਟੀਆਂ ਵੱਡੀਆਂ ਮਤਲਬ ਇੱਕ 35 40 ਕਿੱਲੇ ਇੱਕ ਪ੍ਰਾਪਰਟੀ ਨੂੰ ਕਹਿੰਦਾ ਚਾਰ ਪ੍ਰਾਪਰਟੀਆਂ ਹਰ ਸਾਲ ਉਹ ਖਰੀਦਦਾ ਐਵਰੇਜ ਉੱਤੇ ਚੱਲਦਾ ਜਿੰਜ ਕੋਈ 500 ਕਲਾਸ ਦਾ 플ੌਟ ਲੈ ਦੇ ਕੇ ਕੋਈ ਉਠੀ ਲੈ ਲਈ ਜਾਂ 35 40 ਕਿਲਿਆਂ ਦਾ ਫਾਰਮ ਲੈ ਲਿਆ ਹੁਣ ਇਹਨਾਂ ਦਾ ਤੁਸੀਂ ਹਾਲ ਵੇਖੋ ਜੀ ਕਹਿੰਦੇ ਇਹਨੂੰ ਹੋਇਆ ਕੀ ਕੁੱਛੀ ਐਸੇ ਨੂੰ ਹੁਣ ਆਏ ਹੈ ਮੈਂ ਪੁਲਿਸ ਫੋਰਸ ਪੰਜਾਬ ਦੀ ਇੱਕੀ ਸਰਦਾਰੀ ਜੇਕਰ ਨੂੰ ਕਿਸੇ ਠਾਣੇਦਾਰ ਨੂੰ ਕੋਨਾ ਆਪਣੇ ਮੁੰਡੇ ਦੀ ਦਸਤਾਰ ਲਾ ਲਿਆ ਤੇ ਤੈਨੂੰ ਮੈਂ ਠਾਣੇਦਾਰ ਤਾਨ ਲਾਉ ਮੇਰਾ ਕਿ ਅੱਖ ਵੀ ਨਹੀਂ ਫਟਣਗੇ ਬਾਪੂ ਦੀ ਦਸਤਾਰ ਲਾ ਲਿਆ ਇਹ ਬਾਪੂ ਨੂੰ ਬਾਅਦ ਚ ਕਹਿ ਦਿੰਦੇ ਬਾਪੂ ਤੇਰਾ ਕੀ ਵਿਗੜਿਆ ਤੈਨੂੰ 100 ਨਵੀਂ ਦਸਤਾਰ ਲੈ ਦੂੰਗਾ ਜੇ ਮੈਂ ਖਾੜੇਦਾਰ ਰਹਿ ਜਾਵਾਂ ਤੇ ਬੱਲੇ ਬੱਲੇ ਹੋ ਜਾਓ ਸਮਝੋ ਇਹ ਬੰਦਿਆ ਤੋਂ ਕੀ ਆਸ ਮੀਂਦਾ ਆਪਾਂ ਕਰ ਸਕਦੇ ਆ ਕਿ ਆ ਬੰਦਾ ਕੀ ਲੱਭਿਆ ਭਵੰਤ ਜੀ ਇਹ ਚੀਮਸ਼ਤੀ ਦੇ ਕਾਬਲ ਹੈ ਤੁਸੀਂ ਮੈਨੂੰ ਆਪ ਦੱਸੋ ਆ ਦੀ ਕਿਸ਼ਮਤੀ ਵੇਖੋ ਸਾਡੀ ਕਿੱਥੇ ਅਸੀਂ ਮਹਾਰਾਜਾ ਰਣਜੀਤ ਸਿੰਘ ਦੀਆਂ ਗੱਲਾਂ ਕਰਦੇ ਕਿੱਥੇ ਮਰਦੇ ਮੁਜਾਹਿਦਾਂ ਪ੍ਰਤਾਪ ਸਿੰਘ ਦੀਆਂ ਗੱਲਾਂ ਕਰਦੇ ਆ ਉਹ ਜਿਸ ਬੰਦੇ ਦੀ ਦਸਾਰਥਲੇ ਕੇਸ ਨੇ ਜਿਸ ਬੰਦੇ ਦੇ ਨਾਮ ਵਿੱਚ ਸਿੰਘ ਨਹੀਂ ਯਾਦਵਿੰਦਰ ਸਿੰਘ ਜੀ ਇਹ ਮੁੱਖ ਮੰਤਰੀ ਸਾਡਾ ਬਣ ਗਿਆ ਇਹ ਸੂਬੇ ਚੋਂ ਕਿੱਲਪਤੋਂ ਤੁਸੀਂ ਨਾ ਇਹ ਸੇਖੇ ਮੇਰੀ ਗੱਲ ਚੰਗੀ ਤਰ੍ਹਾਂ ਸਮਝ ਨਾ ਸਿੱਖੀ ਵਿੱਚ ਇਸ ਬੰਦੇ ਦਾ ਵਿਸ਼ਵਾਸ ਇਹ ਨਾ ਬੇਬੁਬਰਾ ਨਹੀਂ ਕੋਣ ਆ ਕਹਿੰਦੇ ਸੀ ਅਹੀਂ ਜਿਹੜੇ ਸਾਡੇ ਵਾਲੈਂਟੀਅਰ ਹੋਣਗੇ ਵਲੰਟੀਅਰਾਂ ਦੀ ਜਮਾਤ ਇਹ ਵਾਲੈਂਟੀਅਰੀ ਚਲਾਇਆ ਕਰਨਗੇ ਪਿੰਡੀਆਂ ਸੱਥਾਂ ਵਿੱਚੋਂ ਸਰਕਾਰ ਤੇ ਲੈ ਕੇ ਆ ਆ ਵਾਲੈਂਟੀਅਰ ਵੇਖ ਲਿਆ ਜਦੋਂ ਤੁਹਾਡਾ ਮੌਕਾ ਆ ਸੋਹਲ ਸਾਹਿਬ ਵਿਚਾਰੇ ਪਰਮਾਤਮਾ ਨੂੰ ਪਿਆਰੇ ਹੋਏ ਨੇ ਆ ਵਾਲੇ ਜੀ ਤੁਹਾਡੇ ਸਾਹਮਣੇ ਆਇਆ। ਅਸhbar ਜੀ ਮੇਰੇ ਸਾਹਮਣੇ ਪਾਸੇ ਨਹੀਂ ਤਾਂ ਨਵਾਂ ਜੇ। ਪੀ ਕੇ ਰਾਏ ਨੂੰ ਪੁੱਛ ਲੋ ਇਹ ਕਿਹੜੀ ਚੀਜ਼ ਦਾ ਮੌਲੂਂਦੀ ਹੈ। ਆਪਾਂ ਅੱਜ ਸਰੰਗਰ ਨੇ ਫੈਸਲਾ ਕੀਤਾ। ਇਹਨਾਂ ਦੇ ਕੈਂਡੀਡੇਟਾਂ ਤੇ ਕਦੀ ਧਿਆਨ ਦੇ ਮਾਰੋ ਹੈ ਕੋਣ ਨਹੀਂ। ਮੇਰੇ ਵੀਰੋ ਵਿਧਾਨ ਸਭਾ ਐਮ ਐਲ اے ਨੂੰ ਕਹਿੰਦੇ ਨੇ ਲਾਅ ਮੇਕਰਸ ਕਾਨੂੰਨ ਬਣਾਉਣਾ। ਉਹ ਕਾਨੂੰਨ ਤੋੜਨ ਵਾਸਤੇ ਤੇ ਹਿੰਦੁਸਤਾਨ ਦੀ ਕਨਸਟੀਟਿਊਸ਼ਨ ਨੇ ਦੋ ਹਮੂਸਬਤ ਨੇ ਕਾਨੂੰਨ ਗੋੜਨ ਵਾਸਤੇ ਵਕਤ ਰ ਹੈ ਕਾਨੂੰਨ ਬਣਾਉਣੇ ਵਾਸਤੇ ਬਣਚਾ ਆ ਜਿਹੜੇ ਬੰਦੇ ਖਿਲਾ ਰਹੇ ਇਹਨਾਂ ਨੂੰ ਕਦੀ ਸੋਚੀ ਹੈ ਵਿਚਾਰੀਆਂ ਤੇ ਸਹੀ ਇਹ ਜਿਹੜੇ ਵੋਟਾਂ ਮੰਗਦੇ ਕਿਹੜੀ ਗੱਲ ਦੀ ਮੋੜ ਦੇਣੀ ਜੇ ਬੰਦੇ ਪਹੁੰਚ ਗਏ ਵਿਧਾਨ ਸਭਾ 'ਚ ਅਸਰਦਾਰ ਨਹੀਂ ਜੇ ਇਹ ਬੰਦੇ ਪਹੁੰਚ ਗਏ ਵਿਧਾਨ ਸਭਾ 'ਚ ਜੀ ਸੋਚਿਆ ਕਿ ਤਾਂ ਸਪੀਕਰ ਕਰੇਗਾ ਕੀ ਉਥੇ ਦੇ ਵਿਧਾਨ ਸਭਾ 'ਚ ਰੋਜ਼ ਕੋਈ ਬਹਿਸ ਹੋਣਾ ਹੋਣੀ ਹੈ ਉਥੇ ਤਾਂ ਗੋਲੀ ਚੱਲਿਆ ਕਰਨੀ ਸਪੀਕਰ ਤਾਂ ਮੇਰਾ ਖਲ ਬੁਲੇਟ ਪ੍ਰੂਫ ਜੈਕਟ ਪਾਤੀ ਜਾ ਹੈ ਮੈਂ ਤੁਹਾਨੂੰ ਦੱਸ ਹੈ ਇਹ ਬੁਲੇਟ ਪ੍ਰੂਫ ਸ਼ੀਸ਼ੇ ਦੇ ਵਿੱਚੋਂ ਮੋਦਿਆ ਕਰੇਗਾ ਪਰ ਕਿਸ ਕਿਸਮ ਦੇ ਲੋਕ ਲੈ ਕੇ ਆਣ ਆ ਜਿਹੜਾ ਕਿੱਜਾ ਹੈ ਤੇ ਕਿ ਤੁਸੀਂ ਵੇਖੋ ਜੇ ਇਹਦਾ ਹੱਤਵਾਸੀ ਚੱਲੇ ਤਾਂ ਅੱਗੇ ਕੀ ਹੋਇਆ ਤੈਨੂੰ ਬਹੁਤ ਚੰਗਾ ਕੀਤਾ ਹੈ ਯਾਦਵੰਦਰ ਸਿੰਘ ਜੀ ਕੋਈ ਗੱਲ ਨਹੀਂ ਮਾਰੀ ਗੱਲ ਨਹੀਂ ਹੁੰਦੀ ਚਾਰ ਖਾਲ ਤੁਸੀਂ ਇਹਨਾਂ ਜੀ ਲਾਏ ਇਹਨਾਂ ਜੁਕੀ ਲੱਭਦੇ ਪੈਣਗੇ ਅਮੈਂ ਬੋਲਦਾ ਕਿ ਸਕੀਚ ਲਿਆ ਸੀ ਉਹ ਚੀਫ ਮਿੰਿਸਟਰ ਸਾਹਿਬ ਜੀ ਮਿੰਿਸਟਰ ਰੀਲੀਫ ਫੰਡ ਹੁੰਦਾ ਉਹ ਜੇ ਕਿਸੇ ਨੇ ਕੋਈ ਉਹਦੇ ਵਿੱਚ ਪੈਸਾ ਪਾਣਾ ਤੇ ਜੀ ਮਿਸਟਰ ਰੀਲੀਫ ਫੰਡ ਚ ਪੰਜ ਕਿ